ਹੈਲੋ ਬੱਚੋ, ਸਟੂਡੈਂਟਸ, ਨੈਕਸਟ ਵੀਡੀਓ PSTET Punjabi ਦੀ, ਠੀਕ ਹੈ। ਗ੍ਰਾਮਰ ਦਾ ਮੈਂ ਪੋਰਸ਼ਨ ਤੁਹਾਨੂੰ ਰਿਪੀਟ ਕਰਾਉਣਾ ਆ, ਤੁਹਾਡੇ ਦਿਮਾਗ 'ਚ ਰਹਿ ਜਾਏਗਾ। ਮੈਂ ਤੁਹਾਨੂੰ ਕਰਾਉਂਦੀ ਪਈ ਸੀ ਪਿਛਲੀ ਵੀਡੀਓ 'ਚ ਕਿਰਿਆ, ਤੁਹਾਨੂੰ ਮੈਂ ਕਰਾਈ ਸੀ ਨਾ ਵੀ ਕਿਰਿਆ ਦੀ ਅਲੱਗ-ਅਲੱਗ ਵੰਡ ਆ, ਇਹ ਦੋ ਪ੍ਰਕਾਰ ਦੀ, ਤਿੰਨ ਪ੍ਰਕਾਰ ਦੀ, ਇਹ ਦੋ ਪ੍ਰਕਾਰ ਦੀ, ਫਿਰ ਦੋ ਪ੍ਰਕਾਰ ਦੀ, ਠੀਕ ਹੈ। ਥੋੜ੍ਹਾ ਜਿਹਾ ਡਿਟੇਲ 'ਚ ਇਹਦੇ 'ਚ ਕਰ ਲੈਂਦੇ ਹਾਂ। ਜਿਹੜੀ ਪਹਿਲੀ ਪ੍ਰਕਾਰ ਦੀ ਸੀ ਉਹ ਅਕਰਮਕ ਤੇ ਸਕਰਮਕ। ਅਕਰਮਕ ਕਿਹੜੀ ਹੁੰਦੀ ਆ? ਜਿਹਦੇ ਵਿੱਚ ਬਿਨਾਂ ਕਰਮ, ਮਤਲਬ ਜਿਹਦੇ ਵਿੱਚ ਕਰਮ ਨਹੀਂ ਹੁੰਦਾ। ਉਹਨਾਂ ਨੇ ਉਦਾਹਰਨ ਨਹੀਂ ਪੁੱਛਣੀ, ਉਹਨਾਂ ਨੇ ਇੱਦਾਂ ਹੀ ਪੁੱਛਣਾ ਕੁਛ ਨਾ ਕੁਛ, ਦੋਸਤੋ ਦਿਮਾਗ 'ਚ ਰਹਿ ਜਾਏ ਚੀਜ਼। ਆ ਕਰਮਕ, ਆ ਮੂਹਰੇ ਲੱਗ ਗਿਆ ਕਰਮਕ, ਜਿਹਦੇ ਵਿੱਚ ਕਰਮ ਨਹੀਂ ਹੁੰਦਾ, ਬਿਨਾਂ ਕਰਮ। ਬਾਲ ਹੱਸਦਾ ਹੈ, ਇਹ 'ਚ ਜਿਹੜਾ ਕਰਮ ਹੈ ਨੀਗਾ। ਜਿਹੜਾ ਬਾਲ ਖੇਤਾਂ ਵਿੱਚ ਹੱਸਦਾ ਹੈ, ਬਾਲ ਕੋਠੇ 'ਤੇ ਹੱਸਦਾ ਹੈ ਜਾਂ ਕਿੱਦਾਂ ਹੱਸਦਾ ਨਾ, ਸਿਰਫ ਬਾਲ ਹੱਸਦਾ ਹੈ, ਇਹਦੇ ਮਤਲਬ ਬਿਨਾਂ ਕਰਮ, ਇਹ 'ਚ ਕਰਮ ਹੈ ਨੀਗਾ, ਠੀਕ ਆ। ਸਾਕਰਮਕ, ਇਹ 'ਚ ਸਾਕਰਮ ਮਤਲਬ ਕਰਤਾ ਤੇ ਕਰਮ ਦੋਵੇਂ ਹੋਣ, ਦੋਵੇਂ ਹੀ ਆ ਇਹਦੇ ਵਿੱਚ, ਕਰਤਾ ਤੇ ਕਰਮ, ਠੀਕ ਹੈ। ਇਹਨੂੰ ਕਹਿੰਦੇ ਸਾਕਰਮਕ, ਠੀਕ ਹੈ। ਜਿਵੇਂ ਬੱਚੇ ਤਮਾਸ਼ਾ ਵੇਖਦੇ ਹਨ, ਬੱਚੇ ਕੀ ਕਰਦੇ ਆ? ਤਮਾਸ਼ਾ ਦੇਖਣ ਦਾ ਕਰਮ ਕਰਦੇ ਆ, ਠੀਕ ਹੈ। ਕਰਮ ਵੀ ਕਰਦੇ ਚ ਬੱਚੇ ਕੀ ਕਰਤਾ ਵੀ ਹੈਗਾ, ਕਰਮ ਵੀ ਹੈਗਾ, ਠੀਕ ਹੈ, ਤੇ ਕਿਰਿਆ ਵੀ ਹੈਗੀ, ਵੇਖਣ ਦੀ ਕਿਰਿਆ ਕਰ ਰਿਹਾ। ਤਿੰਨੇ ਚੀਜ਼ਾਂ ਆ ਗਈਆਂ, ਇਹਨੂੰ ਕਹਿੰਦੇ ਸਾਕਰਮਕ, ਠੀਕ ਹੈ। ਇਹ ਧਿਆਨ 'ਚ ਰੱਖ ਲਿਓ। ਜੇ ਸਿੱਧਾ ਜਿਹਾ ਆ ਗਿਆ ਨਾ ਇੱਦਾਂ ਹੀ, ਬਾਲ ਹੱਸਦਾ ਜਾਂ ਕੁਛ ਵੀ ਕਰਦਾ ਨਾ, ਇੱਦਾਂ ਦੀ ਚੀਜ਼ ਆਈ, ਸਿੱਧਾ ਹੀ ਕਹਿ ਦੇ ਸਾਕਰਮਕ ਕਿਰਿਆ, ਆਕਰਮਕ ਕਿਰਿਆ। ਜਦੋਂ ਸਾਕਰਮਕ ਜਿਹਦੇ 'ਚ ਸਾਰਾ ਕੁਛ ਆ ਗਿਆ, ਬੱਚੇ ਜਾਣੀ ਕਿ 1 2 3 4, ਜਿਹਦਾ ਚਾਰ ਕੁ ਪੋਰਸ਼ਨ ਆ ਜਾਂਦੇ ਆ ਨਾ ਜਿੱਦਾਂ ਹੈ ਨਾ, ਇਹਦੇ ਵਿੱਚ ਸਾਕਰਮਕ 'ਚ ਹੀ ਆਉਂਦੇ ਜ਼ਿਆਦਾਤਰ, ਠੀਕ ਹੈ। ਦਾ ਤੀਰ ਤੁੱਕਾ ਵੀ ਲਾ ਲਈਦਾ ਹੁੰਦਾ। ਨੈਕਸਟ ਹੈ, ਜਿਵੇਂ ਪ੍ਰਸ਼ਨ ਪੁੱਛੇ ਬੱਚੇ ਕੀ ਵੇਖ ਰਹੇ ਹਨ, ਵੇਖਦੇ ਹਨ। ਜਿਵੇਂ ਪ੍ਰਸ਼ਨ ਪੁੱਛੋ ਬੱਚੇ ਕੀ ਵੇਖਦੇ ਹਨ, ਜੇ ਪ੍ਰਸ਼ਨ ਪੁੱਛੋ ਬੱਚੇ ਕੀ ਵੇਖਦੇ ਹਨ, ਆਨਸਰ ਕੀ ਆਉਣਾ? ਤਮਾਸ਼ਾ। ਇਹਦਾ ਮਤਲਬ ਕਿ ਸਕਰਮਕ, ਜਿੱਥੇ ਜਵਾਬ ਆ ਗਿਆ ਉਹਦੇ ਮਤਲਬ ਸਕਰਮਕ, ਠੀਕ ਹੈ। ਅੱਗੇ ਹੈ ਕਰਤਾ ਦੇ ਆਧਾਰ ਤੇ। ਕਰਤਾ ਦੇ ਆਧਾਰ ਤੇ ਜਿਹੜੀ ਕਿਰਿਆ ਆ, ਸਧਾਰਨ ਕਿਰਿਆ ਤੇ ਪ੍ਰੇਰਣਾਦਾਤਕ ਕਿਰਿਆ, ਠੀਕ ਹੈ, ਦੋਹਰੀ ਪ੍ਰੇਰਣਾਤਮਕ ਕਿਰਿਆ, ਠੀਕ ਹੈ। ਤਿੰਨ ਪ੍ਰਕਾਰ ਦੀ ਹੁੰਦੀ ਹੈ ਇਹ। ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਉਸ ਨੂੰ ਕਰਨ ਵਾਲਾ ਕਰਤਾ ਆਪ ਹੈ, ਠੀਕ ਹੈ। ਮਤਲਬ ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗਦਾ ਕਿ ਜਿਹੜਾ ਕਰਨ ਵਾਲਾ ਆ ਨਾ ਉਹ ਆਪ ਆ, ਠੀਕ ਹੈ, ਤਾਂ ਉਹ ਹੋ ਗਈ ਹੈ, ਉਹ ਹੈਗੀ ਆ ਇਹ ਸਧਾਰਨ ਕਿਰਿਆ, ਠੀਕ ਹੈ। ਜਿਵੇਂ ਉਹ ਕਿਤਾਬ ਪੜ੍ਹਦਾ ਹੈ, ਉਹ ਕਿਹੜੀ ਕਿਰਿਆ ਕਰ ਰਿਹਾ ਹੈ? ਸਧਾਰਨ ਕਿਰਿਆ ਦੇ ਵਿੱਚ ਉਹ ਕਿਤਾਬ ਜਿਹੜਾ ਆ ਪੜ੍ਹਦਾ ਹੈ, ਮਤਲਬ ਉਹ ਕਰਨਾ ਜਾਂ ਮਤਲਬ ਕਿ ਉਹ ਕਿਤਾਬ ਪੜ੍ਹਨ ਦੀ ਕਿਰਿਆ ਕਰ ਰਿਹਾ ਹੈ, ਠੀਕ ਹੈ। ਮਤਲਬ ਸਧਾਰਨ ਕਿਰਿਆ ਆ ਜਿਸ ਤੇ ਪਤਾ ਲੱਗੇ ਕਿ ਉਸਨੂੰ ਕਰਨ ਵਾਲਾ ਜਿਹੜਾ ਆ ਕਰਤਾ ਆਪ ਹੈ। ਉਹ ਕਿਤਾਬ ਦਾ ਕਰਤਾ ਕੌਣ? ਆਪ ਹੀ ਪੜ੍ਹ ਰਿਹਾ ਕਿਤਾਬ, ਠੀਕ ਹੈ। ਨੈਕਸਟ ਹੈ ਪ੍ਰੇਰਣਾਤਮਕ ਕਿਰਿਆ। ਪ੍ਰੇਰਣਾਤਮਕ ਕਿਰਿਆ ਕਿਹੜੀ ਹੁੰਦੀ ਆ? ਜਿਸ ਤੋਂ ਪਤਾ ਲੱਗੇ ਕਿ ਉਸਨੂੰ ਕਰਨ ਵਾਲਾ ਕਰਤਾ ਆਪ ਨਹੀਂ, ਸਗੋਂ ਕਿਰਿਆ ਕਿਸੇ ਹੋਰ ਤੋਂ ਕਰਵਾਈ ਜਾਂਦੀ ਹੈ। ਜਿਵੇਂ ਕਿਹਤੋਂ ਕਰਾਈ ਜਾਂਦੀ? ਜਿਵੇਂ ਗਾਇਕਾ ਸੁਰਿੰਦਰ ਕੌਰ ਦੇ ਪਤੀ ਉਸ ਤੋਂ ਹਰ ਰੋਜ਼ ਰਿਆਜ਼ ਕਰਾਉਂਦੇ ਹਨ। ਦੂਜਾ ਕਰ ਰਿਹਾ ਨਾ, ਇਹ ਕਰਤਾ ਆਪ ਨਹੀਂ ਹੈਗਾ, ਦੂਜਾ ਕੋਈ ਕਰ ਰਿਹਾ, ਕਿਸੇ ਹੋਰ ਤੋਂ ਕਰਵਾਈ ਜਾਂਦੀ ਹੈ, ਠੀਕ ਹੈ। ਜਿਵੇਂ ਕੀ ਹੈ, ਸੁਰਿੰਦਰ ਕੌਰ ਦੇ ਪਤੀ ਆ ਗਿਆ, ਦੂਸਰਾ ਬੰਦਾ ਆ ਗਿਆ, ਉਸ ਤੋਂ ਹਰ ਰੋਜ਼ ਰਿਆਜ਼ ਕਰਾਉਂਦੇ ਹਨ, ਠੀਕ ਹੈ। ਜਿਹੜਾ ਕਰਾਉਣਾ ਆ, ਰਿਆਜ਼ ਕਰਾਉਣਾ ਆ ਦੂਸਰੇ ਤੋਂ, ਇਹ ਹੋ ਗਿਆ, ਹਨਾ। ਅੱਗੇ ਹੈਗਾ ਦੋਹਰੀ ਕਿਰਿਆ। ਦੋਹਰੀ ਪ੍ਰੇਰਣਾਤਮਕ ਕਿਰਿਆ ਕਿਹੜੀ ਹੁੰਦੀ ਆ? ਜਿਵੇਂ ਪਤਾ ਲੱਗੇ, ਜਿਸ ਤੋਂ ਪਤਾ ਲੱਗੇ ਕਿ ਕਰਤਾ ਕਿਸੇ ਦੂਜੇ ਵਿਅਕਤੀ ਨੂੰ ਪ੍ਰੇਰਣਾ ਦੇ ਕੇ, ਠੀਕ ਹੈ, ਪ੍ਰੇਰਣਾ ਦੇ ਕੇ ਉਹ ਕਿਰਿਆ ਕਿਸੇ ਤੀਜੇ ਵਿਅਕਤੀ ਕੋਲੋਂ ਕਰਵਾਉਣ ਲਈ ਕਹਿੰਦਾ ਹੈ। ਕਹਿੰਦਾ ਕਿ ਕਰਤਾ ਜਿਹੜਾ ਕਿਸੇ ਦੂਜੇ ਵਿਅਕਤੀ ਨੂੰ ਪ੍ਰੇਰਣਾ ਦਿੰਦਾ ਆ ਤੇ ਉਹ ਕਿਰਿਆ ਕਿਸੇ ਤੀਜੇ ਵਿਅਕਤੀ ਕੋਲ ਕਰਾਉਣ ਲਈ ਕਹਿੰਦਾ ਹੈ, ਉਸ ਕਿਰਿਆ ਨੂੰ ਦੋਹਰੀ ਪ੍ਰੇਰਣਾਤਮਕ ਕਿਰਿਆ ਕਹਿੰਦੇ ਆ, ਜਿਹਦਾ ਨਾਂ ਹੀ ਦੋਹਰੀ ਆ, ਦੋਵਾਂ ਤੋਂ ਕਰਾਈ ਜਾਂਦੀ ਆ ਅੱਗੇ ਪ੍ਰੇਰਣਾ ਦੇ ਕੇ, ਠੀਕ ਹੈ। ਜਿਵੇਂ ਪਿਤਾ ਜੀ, ਮੈਂ ਇੰਨੇ ਚੰਗੇ ਨੰਬਰਾਂ ਨਾਲ 9ਵੀਂ ਜਮਾਤ ਪਾਸ ਕਰਨ ਲਈ ਹੈ। ਮੈਂ ਕਹਿੰਦਾ ਪਿਤਾ ਜੀ, ਮੈਂ ਇੰਨੇ ਚੰਗੇ ਨੰਬਰਾਂ ਨਾਲ 9ਵੀਂ ਜਮਾਤ ਪਾਸ ਕਰ ਲਈ ਹੈ, ਹੁਣ ਮੇਰੇ ਲਈ ਦਰਜੀ ਕੋਲੋਂ ਇੱਕ ਨਵੀਂ ਵਰਦੀ ਸਿਲਵਾ ਦਿਓ, ਠੀਕ ਹੈ। ਹੋ ਗਿਆ ਨਾ? ਮਤਲਬ ਕੀ ਇਹ 'ਚ ਕਹਿੰਦੇ ਸੀਗੇ, ਕਿਸੇ ਦੂਜੇ ਵਿਅਕਤੀ ਨੂੰ ਪ੍ਰੇਰਣਾ ਦੇ ਕੇ ਤੀਸਰੇ ਵਿਅਕਤੀ ਕੋਲੋਂ ਕੰਮ ਕਰਾਉਣਾ। ਅੱਗੇ ਹੈ, ਇਹ ਤੁਹਾਨੂੰ ਸਮਝ ਆ ਗਈ ਹੋਣੀ। ਅੱਗੇ ਅਕਹਿਰੀ ਕਿਰਿਆ। ਅਕਹਿਰੀ ਤੀਸਰੀ ਕਿਰਿਆ। ਇਹਦੇ ਵਿੱਚ ਕੀ ਹੁੰਦਾ? ਜਿਸ ਵਾਕ ਵਿੱਚ ਕਿਰਿਆ ਇੱਕ ਸ਼ਬਦ ਦੀ ਹੋਵੇ। ਅਕਹਿਰੀ ਤੋਂ ਨਾਂ ਹੀ ਕੀ ਆ? ਅਕਹਿਰੀ ਕਿਰਿਆ, ਠੀਕ ਹੈ। ਤੀਜੀ ਪ੍ਰਕਾਰ ਦੀ ਕਿਰਿਆ ਇਹਨੂੰ ਕਹਿੰਦੇ ਅਕਹਿਰੀ ਕਿਰਿਆ। ਉਸ ਨੂੰ ਅਕਹਿਰੀ ਕਿਰਿਆ ਕਹਿੰਦੇ ਹਨ, ਜਿਹਦੇ ਵਿੱਚ ਇੱਕੋ ਹੀ ਕਿਰਿਆ ਹੋਵੇ, ਨਾ ਹੀ ਉਹਦੇ ਸਮਝ ਲੱਗ ਜਾਂਦਾ ਵੀ ਅਕਹਿਰੀ ਕਿਰਿਆ ਕਿਹਨੂੰ ਕਹਿੰਦੇ ਹਨਾ। ਜਿਵੇਂ ਤੂੰ ਕਿਤਾਬ ਪੜ੍ਹ, ਬਲਜੀਤ ਆਹ ਪਤਾ ਨਹੀਂ ਮੈਂ ਕੀ ਲਿਖਿਆ, ਤੁਸੀਂ ਇਹ ਉਦਾਹਰਨ ਲੈ ਲਓ। ਇਹ ਮੈਂ ਤੂੰ ਕਿਤਾਬ ਪੜ੍ਹ, ਜਿਸ ਵਾਕ ਵਿੱਚ ਕਿਰਿਆ ਇੱਕ ਸ਼ਬਦ ਹੋਵੇ, ਜਿਸ ਵਾਕ ਵਿੱਚ ਕਿਰਿਆ ਇੱਕ ਸ਼ਬਦ ਹੋਵੇ, ਜਿਵੇਂ ਤੂੰ ਕਿਤਾਬ ਪੜ੍ਹ ਇੱਕ ਸ਼ਬਦ ਆ ਨਾ, ਜਾਂ ਬਲਜੀਤ ਸੇਬ ਖਾ ਇੱਕ ਸ਼ਬਦ ਆ, ਉਸਨੂੰ ਇਕਹਿਰੀ ਕਿਰਿਆ ਕਹਿੰਦੇ ਆ। ਇਹ ਤੁਹਾਨੂੰ ਫੜਨਾ ਪੈਣਾ ਉੱਥੇ ਕਿ ਕਿਹੜੀ ਇਕਹਿਰੀ ਕਿਰਿਆ ਹੁੰਦੀ ਹੈ। ਜਿੱਦਾਂ ਇਕਹਿਰੀ ਨਾਂ ਤੋਂ ਇਕਹਿਰੀ ਕਿਰਿਆ, ਇੱਕੋ ਹੀ ਵਾਕ ਛੋਟਾ ਜਿਹਾ, ਠੀਕ ਹੈ। ਨੈਕਸਟ ਹੈ ਅੱਗੇ ਸੰਯੁਕਤ ਕਿਰਿਆ। ਸੰਯੁਕਤ ਕਿਰਿਆ ਕਿਹਨੂੰ ਕਹਿੰਦੇ ਆ? ਜਦੋਂ ਕਿਸੇ ਕਿਰਿਆ ਦਾ ਰੂਪ ਇੱਕ ਤੋਂ ਵਧੇਰੇ ਕਿਰਿਆ ਸ਼ਬਦਾਂ ਦੇ ਸੰਯੋਗ ਤੋਂ ਬਣੇ, ਉਸਨੂੰ ਸੰਯੁਕਤ ਕਿਰਿਆ ਕਹਿੰਦੇ ਆ। ਜਦੋਂ ਕਿਸੇ ਕਿਰਿਆ ਦਾ ਰੂਪ ਇੱਕ ਤੋਂ ਵਧੇਰੇ ਕਿਰਿਆ ਸ਼ਬਦ ਦਾ ਸੰਯੋਗ, ਮਤਲਬ ਇੱਕ ਤੋਂ ਵਧੇਰੇ ਕਿਰਿਆ ਸ਼ਬਦਾਂ ਦੇ ਸੰਯੋਗ ਕਿਹੜੇ ਹੋਏ? ਜਿਵੇਂ ਮੈਂ ਹਰ ਰੋਜ਼ ਖੇਡਿਆ ਕਰਾਂਗਾ, ਇੱਕ ਤੋਂ ਕਿਰਿਆ ਰੋਜ਼ ਖੇਡਿਆ ਕਰਾਂਗਾ। ਅੰਦਰ ਆਉਣ ਤੋਂ ਪਹਿਲਾਂ ਤੂੰ ਘੰਟੀ ਵਜਾ ਦਿਆ ਕਰ। ਪਹਿਲਾ ਕਿਹੜਾ? ਵਜਾ, ਦੂਜਾ ਦਿਆ, ਠੀਕ ਹੈ, ਕਰ, ਵਜਾ ਤਾਂ ਦਿਆ, ਦੋ ਹੋ ਗਏ। ਇੱਕ ਤੋਂ ਵਧੇਰੇ ਕਿਰਿਆ ਸ਼ਬਦਾਂ ਦੇ ਸੰਯੋਗ, ਇਹ ਦੋ ਹੋ ਗਏ, ਵਜਾ ਤੇ ਦਿਆ, ਠੀਕ ਹੈ। ਇਸ ਤਰ੍ਹਾਂ ਇਹਨੂੰ ਕਹਿੰਦੇ ਆ ਸੰਯੁਕਤ ਕਿਰਿਆ, ਠੀਕ ਹੈ। ਚਾਰ ਸ਼ਬਦਾਂ ਤੋਂ ਮਿਲ ਕੇ, ਜਿਹੜੇ ਚਾਰ ਸ਼ਬਦ ਜਿਹੜੇ ਮਿਲ ਜਾਂਦੇ ਜਿਹੜੇ, ਠੀਕ ਹੈ। ਅੱਗੇ ਹੈ ਚੌਥੀ ਵੰਡ, ਮੂਲ ਕਿਰਿਆ ਤੇ ਸਹਾਇਕ ਕਿਰਿਆ। ਇਹਨੂੰ ਕਿਹਨੂੰ ਕਹਿੰਦੇ ਆ? ਕਹਿੰਦੇ ਮਾਤਾ ਜੀ ਮੰਜੇ ਉੱਤੇ ਬੈਠੇ ਹਨ। ਮੂਲ ਕਿਰਿਆ ਤੇ ਸਹਾਇਕ ਕਿਰਿਆ ਅਸੀਂ ਇਹ 'ਚ ਹੀ ਕੱਢ ਦੇਣੀ ਆ, ਠੀਕ ਹੈ। ਜੇ ਉਹਨਾਂ ਲਾਈਨ ਦੇ ਦਿੱਤੀ ਤੁਸੀਂ ਚ ਮੂਲ ਤੇ ਸਹਾਇਕ ਕਿਰਿਆ ਕਿੱਦਾਂ ਕੱਢਣੀ ਆ? ਮਾਤਾ ਜੀ ਮੰਜੇ ਉੱਤੇ ਬੈਠੇ ਹਨ, ਠੀਕ ਹੈ। ਜਿਹੜੇ ਇਹ ਮਾਸਟਰ ਜੀ ਨੇ ਇਹ ਪਾਠ ਕੱਲ੍ਹ ਪੜ੍ਹਾਇਆ ਸੀ ਤੇ ਇਹਨਾਂ ਵਿੱਚ ਬੈਠੇ ਬੱਚੇ ਹਨ, ਬੱਚੇ ਹਨ ਪੜ੍ਹਾਇਆ ਸੀ, ਕਿਰਿਆ ਹਨ। ਇਹਨਾਂ ਵਿੱਚ ਬੈਠੇ ਹਨ, ਆ ਬੈਠੇ ਹਨ, ਪੜ੍ਹਾਇਆ ਸੀ, ਕਿਰਿਆ ਹਨ, ਠੀਕ ਹੈ। ਇਹ ਹੈਗੀਆਂ ਕਿਰਿਆ। ਤੇ ਬੈਠੇ ਪੜ੍ਹਾਇਆ ਜਿਹੜੀ ਆ ਮੂਲ ਕਿਰਿਆ ਹੈ ਤੇ ਹਨ ਸੀ ਸਹਾਇਕ ਕਿਰਿਆ, ਤੇ ਆ ਹਨ ਤੇ ਸੀ ਕਿਹੜੀ ਆ, ਇਹ ਕੀ ਹੋ ਗਈ? ਸਹਾਇਕ ਕਿਰਿਆ, ਠੀਕ ਹੈ। ਇੱਕ ਹੀ ਲਾਈਨ ਦੇ ਵਿੱਚ ਦੋ ਕਿਰਿਆਵਾਂ ਤੁਹਾਨੂੰ ਕਿੱਦਾਂ ਸਮਝ ਆ ਗਈਆਂ, ਠੀਕ ਹੈ। ਚੌਥੀ ਵੰਡ ਆ ਮੂਲ ਕਿਰਿਆ ਤੇ ਸਹਾਇਕ ਕਿਰਿਆ, ਠੀਕ ਹੈ। ਮਾਤਾ ਜੀ ਮੰਜੇ ਉੱਤੇ ਬੈਠੇ ਹਨ, ਜਿਹੜੀ ਬੈਠੇ, ਠੀਕ ਹੈ, ਜਿਹੜੇ ਬੈਠੇ ਆ ਉਹ ਹੈਗੀ ਆ ਮੂਲ ਕਿਰਿਆ ਤੇ ਸਹਾਇਕ ਕਿਰਿਆ ਕਿਹੜੀ? ਹਨ, ਠੀਕ ਹੈ। ਲੱਗ ਗਈ ਸਮਝ? ਇੰਨਾ ਕਰਕੇ ਮੈਂ ਕੱਲ੍ਹ ਅੱਜ ਤੁਹਾਨੂੰ ਹੋਰ ਇੱਕ ਵੀਡੀਓ ਪਾਉਂਗੀ ਵਿਸ਼ੇਸ਼ਣ ਤੇ।